ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਹਲੇ ਬਰਕਰਾਰ ਹੈ, ਬਹੁਤ ਹਾਹਾਕਾਰ ਮੱਚੀ ਹੋਈ ਹੈ। ਜਿੰਨਾ ਵੱਡਾ ਸੰਕਟ ਹੈ, ਉਨੀ ਹੀ ਵੱਡੀ ਪੱਧਰ ਦੇ ਉੱਤੇ ਪੰਜਾਬੀ ਬਿਨਾਂ ਕਿਸੇ ਜਾਤ ਧਰਮ ਦੇ ਫਿਰ ਵਿਤਕਰੇ ਤੋਂ ਮਦਦ ਦੇ ਲਈ ਵੀ ਦੌੜ ਰਹੇ ਹੈ। ਖਾਸ ਤੌਰ 'ਤੇ ਨੌਜਵਾਨਾਂ ਦਾ ਹੌਸਲਾ ਬਹੁਤ ਬੁਲੰਦ ਹੈ। ਹਿਮਾਚਲ ਪ੍ਰਦੇਸ਼ ਦੇ ਕੁਛ ਨੌਜਵਾਨ ਵੀ ਉੱਧਰਲਾ ਏਰੀਆ ਜਿਹੜਾ ਉਹਦੇ ਵਿੱਚ ਸਹਾਇਤਾ ਕਰ ਰਹੇ ਹੈ। ਹਰਿਆਣੇ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਮਦਦ ਪਹੁੰਚੀ ਹੈ। ਖਾਸ ਤੌਰ 'ਤੇ ਵੈਸੇ ਤਾਂ ਸਾਰਾ ਹੀ ਹਰਿਆਣਾ ਦੇ ਵਿੱਚੋਂ ਅੱਡ ਅੱਡ ਤਰ੍ਹਾਂ ਨਾਲ ਲੋਕ ਰਾਹਤ ਸਮੱਗਰੀ ਲੈ ਕੇ ਆ ਰਹੇ ਹੈ। ਖਾਸ ਤੌਰ 'ਤੇ ਮੁਸਲਿਮ ਬਹੁਗਿਣਤੀ ਏਰੀਆ ਜਿਹੜਾ ਮੇਵਾਤ ਦਾ ਹੈ, ਜਿੱਥੇ ਬਜਰੰਗ ਦਲ ਨੇ ਪਿੱਛੇ ਕਾਫੀ ਵੱਡੇ ਬਖੇੜੇ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਉੱਥੋਂ ਦੀਆਂ ਜਿਹੜੀਆਂ ਖਾਪ ਪੰਚਾਇਤਾਂ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ ਵੀ ਜੇ ਤੁਸੀਂ ਇਹਨਾਂ ਮੁਸਲਮਾਨਾਂ ਵੱਲ ਝਾਕੇ ਤਾਂ ਸਾਥੋਂ ਬੁਰਾ ਕੋਈ ਨਹੀਂ। ਜਾਣੀ ਉਹ ਭਾਈਚਾਰਾ ਵੀ ਵੱਡੀ ਪੱਧਰ ਦੇ ਉੱਤੇ ਰਾਹਤ ਸਮੱਗਰੀ ਲੈ ਕੇ ਆਇਆ ਹੈ। ਉਹਨਾਂ ਦੀਆਂ ਵੀਡੀਓਜ਼ ਕਿਵੇਂ ਉਹ ਇੱਥੇ ਆ ਕੇ ਹੜ੍ਹ ਪੀੜਤਾਂ ਦੇ ਗਲ ਲੱਗ ਕੇ ਰੋ ਰਹੇ ਹੈ, ਵਿਰਲਾਪ ਕਰਦੇ ਹੈ ਅਤੇ ਕਿਸ ਤਰ੍ਹਾਂ ਉਹ ਸਮੱਗਰੀ ਲੈ ਕੇ ਆਉਂਦੇ ਹੈ। ਇਹ ਸਾਡੇ ਸਮੁੱਚੇ ਮਾਨਵਤਾ ਦੀ ਬਹੁਤ ਵੱਡੀ ਜਿੱਤ ਹੈ। ਜੇ ਇਹਨੂੰ ਕੁਦਰਤ ਦਾ ਕਹਿਰ ਕਹੀਏ ਜਾਂ ਇਹਨੂੰ ਸਰਕਾਰਾਂ ਦੁਆਰਾ ਅਣਗਹਿਲੀਆਂ ਦਾ ਕਹੀਏ, ਕੁਛ ਲੋਕ ਜਾਣਬੁੱਝ ਕੇ ਵੀ ਕਹਿੰਦੇ ਹੈ, ਕੁਛ ਵੀ ਇੱਕ ਨਾਂ ਦੇਈਏ, ਇਸ ਵੱਡੀ ਤਰਾਸਦੀ ਦੇ ਵਿੱਚ ਇਸ ਤਰ੍ਹਾਂ ਨਾਲ ਇਨਸਾਨੀਅਤ ਦਾ ਇੱਕ ਹੋ ਕੇ ਇਸ ਦਾ ਮੁਕਾਬਲਾ ਕਰਨਾ ਬਹੁਤ ਵੱਡੀ ਗੱਲ ਹੈ। ਦੂਜੇ ਪਾਸੇ ਇੱਕ ਹੋਰ ਨਿਵੇਕਲੀ ਪਹਿਲ ਕਰਦਿਆਂ ਹੋਇਆਂ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਉਸ ਏਰੀਏ ਦੇ ਜਿੰਨੇ ਮੁਸਲਮਾਨਾਂ ਦੀਆਂ ਮਸਜਿਦਾਂ ਨੇ ਉਹਨਾਂ ਦੇ ਮੁਖੀ ਇਕੱਠੇ ਹੋ ਕੇ ਮਤਾ ਪਾਸ ਕਰਦੇ ਆ ਵੀ ਇਸ ਵਾਰ ਅਸੀਂ ਜਿਹੜੇ ਮੁਹੰਮਦ ਮੁਹੰਮਦ ਸਾਹਿਬ ਜਿਹੜੇ ਪੈਗੰਬਰ ਨੇ ਉਹਨਾਂ ਦਾ ਜਨਮ ਦਿਨ ਜਸ਼ਨਾਂ ਦੇ ਤੌਰ 'ਤੇ ਮਨਾਉਣ ਦੀ ਬਜਾਏ, ਉਹਨਾਂ ਦੇ ਜਿਹੜੇ ਹੈ ਅਸੀਂ ਸ਼ੋਭਾ ਯਾਤਰਾਵਾਂ ਕੱਢਣ ਦੀ ਬਜਾਏ ਉਹ ਕੈਂਸਲ ਕਰ ਦਿੰਦੇ ਹਾਂ ਅਤੇ ਰਾਹਤ ਸਮੱਗਰੀ ਇਕੱਠੀ ਕਰਕੇ ਉਹਨਾਂ ਇਲਾਕਿਆਂ 'ਚ ਪਹੁੰਚਾਵਾਂਗੇ। ਸੋ ਇਹ ਇਸ ਗੱਲ ਦੀਆਂ ਵੱਡੀਆਂ ਸਲਾਮਾਂ, ਇਨਸਾਨੀਅਤ ਨੂੰ ਸਲਾਮਾਂ, ਲੋਕਾਂ ਨੂੰ ਸਲਾਮਾਂ ਨੇ। ਦੂਜੇ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਜੀ, ਉਹ ਆਏ, ਗੇੜਾ ਕੱਢ ਗਏ, ਇੱਧਰ ਉੱਧਰ ਦੀਆਂ ਦੋ ਚਾਰ ਗੱਲਾਂ ਛੱਡ ਗਏ। ਪਰ ਲੋਕ ਆਸ ਕਰਦੇ ਹੁੰਦੇ ਹੈ ਵੀ ਜਦੋਂ ਕੋਈ ਕੇਂਦਰੀ ਮੰਤਰੀ ਆਉਂਦਾ ਅਤੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਮੈਨੂੰ ਮੋਦੀ ਜੀ ਨੇ ਭੇਜਿਆ ਸੀ ਅਤੇ ਮੈਂ ਆਪਣੀ ਰਿਪੋਰਟ ਦੇ ਰਿਹਾ ਉਹਨਾਂ ਨੂੰ, ਦੇ ਰਿਹਾ, ਹਾਲੇ ਦਿੱਤੀ ਨਹੀਂ।
ਅੱਜ ਦੇ ਇੰਡੀਅਨ ਐਕਸਪ੍ਰੈਸ ਮੁਤਾਬਕ। ਅਤੇ ਉਹ ਵੀ ਜੇ ਤੁਹਾਨੂੰ ਮੋਦੀ ਜੀ ਨੇ ਭੇਜਿਆ ਤਾਂ ਕੋਈ ਇੱਕ ਅੰਤਰਮ ਰਾਹਤ ਹੁੰਦੀ ਹੈ ਜਿਹੜੀ ਮੌਕੇ ਦੀ ਮੌਕੇ ਦਿੱਤੀ ਜਾਂਦੀ ਹੈ। ਅੰਤਮ ਅੰਤਰਮ ਰਾਹਤ ਦੀ ਕੋਈ ਕਿਸ਼ਤ ਲੈ ਆਉਂਦੇ, ਕੋਈ ਲੋਕਾਂ ਨੂੰ ਲੱਗਦਾ ਵੀ ਕੇਂਦਰ ਸਰਕਾਰ ਹੈ ਜਿਹੜੀ ਉਹ ਪੰਜਾਬੀਆਂ ਦਾ ਇਸ ਸਮੇਂ ਦੇ ਉੱਤੇ ਕੋਈ ਬਾਂਹ ਫੜ ਰਹੀ ਹੈ, ਪਰ ਨਹੀਂ, ਉਹ ਨਿਰੇ ਤੌਰ 'ਤੇ ਛੱਡਿਆ ਹੋਇਆ ਹੈ, ਰਾਜਨੀਤੀ ਕਰਨ ਦੇ ਲਈ ਛੱਡਿਆ ਹੋਇਆ ਹੈ। ਹਿਮਾਚਲ ਵੀ ਇਹਦੇ ਵਿੱਚ ਹੀ ਸ਼ਾਮਲ ਹੈ ਕਿਉਂਕਿ ਉੱਥੇ ਵੀ ਵਿਰੋਧੀ ਸਰਕਾਰ ਹੈ, ਜੰਮੂ ਕਸ਼ਮੀਰ ਵੀ ਕਿਉਂਕਿ ਉਹਨਾਂ ਦੀ ਆਪਦੀ ਸਰਕਾਰ ਨਹੀਂ ਹੈ। ਸੋ ਇਹ ਸਾਰਾ ਏਰੀਆ ਹੀ ਇੱਕ ਕਿਸਮ ਦਾ ਇਸ ਤਰ੍ਹਾਂ ਨਾਲ ਨਜ਼ਰਅੰਦਾਜ਼ ਕੀਤਾ ਏਰੀਆ ਕੇਂਦਰ ਸਰਕਾਰ ਵੱਲੋਂ, ਅਤੇ ਉਹਦੇ 'ਚ ਕੁਛ ਬੀਜੇਪੀ ਦੇ ਨੇਤਾਵਾਂ ਨੂੰ ਜਵਾਬ ਦੇਣੇ ਔਖੇ ਹੋ ਰਹੇ। ਇੱਕ ਦੋ ਨੇ ਤਾਂ ਅਸਤੀਫੇ ਵੀ ਦੇ ਦਿੱਤੇ ਹੈ ਬੀਜੇਪੀ ਤੋਂ। ਸੋ ਅੱਜ ਦੀ ਇਸ ਖਬਰ ਤੋਂ ਲੱਗਿਆ ਆਪਣੇ ਸ਼ਿਵਰਾਜ ਚੌਹਾਨ ਜੀ ਦਿਓ ਵੀ ਉਹ ਜਿਹੜਾ ਜਿਹੜਾ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆਉਣਾ ਹੈ। ਅਸੀਂ ਦੇਖਦੇ ਹਾਂ ਵੀ ਜਦੋਂ ਬਹੁਤ ਵੱਡੀਆਂ ਤਰਾਸਦੀਆਂ ਤੋਂ ਬਾਅਦ ਮੋਦੀ ਜੀ ਜਾਂਦੇ ਆ ਤਾਂ ਮੋਦੀ ਜੀ ਉਹਦੀ ਇੱਕ ਇਵੈਂਟ ਬਣਾ ਕੇ ਉਹਦੀਆਂ ਫੋਟੋ, ਉਹਦੀਆਂ ਵੀਡੀਓਜ਼ ਬਹੁਤ ਉਹ ਕਰਦੇ ਹੈ। ਗੁਜਰਾਤ ਦੇ ਵਿੱਚ ਮੋਰਬੀ ਦੇ ਵਿੱਚ ਪੁਲ ਡਿੱਗਿਆ ਸੀਗਾ, ਕਿੰਨੇ ਦਿਨ ਗਿਆ ਨਹੀਂ, ਲੋਕ ਸਵਾਲ ਕਰਦੇ ਰਹੇ। ਜਦੋਂ ਗਏ ਤਾਂ ਹਸਪਤਾਲ ਦੀਆਂ ਸਫਾਈਆਂ ਅਤੇ ਦੂਜਾ ਤੀਜਾ ਵੀ, ਤਾਂ ਕਿ ਫੋਟੋ ਚੰਗੀਆਂ ਆਉਣ, ਵੀਡੀਓਜ਼ ਚੰਗੀਆਂ ਬਣਨ। ਸੋ ਹੁਣ ਇਹ ਪਤਾ ਨਹੀਂ ਇੱਥੇ ਕਿਹੀ ਜਿਹੀ ਫੋਟੋ ਸ਼ੂਟ ਕਰਨਾ ਚਾਹੁੰਦੇ ਹੈ ਜਾਂ ਕੋਈ ਰੋਣਾ ਧੋਣਾ ਕਰਨਾ ਚਾਹੁੰਦੇ ਆ ਮੋਦੀ ਜੀ, ਕਿਸ ਤਰ੍ਹਾਂ ਦੀ ਇਵੈਂਟ ਕਰਨਗੇ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਅਸਲ ਗੱਲ ਇਹ ਹੈ ਵੀ ਰਾਹਤ ਕਿੰਨੀ ਦਿੰਦੇ ਆ, ਇਹ ਦੇਖਣ ਦੀ ਲੋੜ ਹੈ, ਕਿਉਂਕਿ ਵਿਰੋਧੀ ਪਾਰਟੀਆਂ ਦੇ ਦੀਆਂ ਸਰਕਾਰਾਂ ਵਾਲੇ ਸੂਬਿਆਂ ਦੇ ਵਿੱਚ ਰਾਹਤ ਬਹੁਤ ਹੀ ਵਿਰਲੀ ਜਾਂਦੀ ਹੈ। ਸੋ ਦੇਖਦੇ ਹਾਂ ਕੀ ਬਣਦਾ ਹੈਗਾ। ਦੋਸਤੋ, ਦੂਜੀ ਗੱਲ ਜਿਹੜੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਸੀਗੀ ਉਹ ਇਹ ਹੈ ਕਿ ਵੀ ਸੱਤਾ ਦਾ ਹੰਕਾਰ ਕਿਵੇਂ ਸਿਰ ਚੜ੍ਹ ਕੇ ਬੋਲਦਾ ਹੈ। ਇਹਦੀ ਉਦਾਹਰਨ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਸ਼੍ਰੀ ਅਜੀਤ ਪਵਾਰ ਜੀ ਦੀ ਸਾਹਮਣੇ ਆਈ ਹੈ। ਅਜੀਤ ਪਵਾਰ ਜੀ ਨੇ ਉੱਥੇ ਜਿਹੜਾ ਉਹ ਸੋਲਾਪੁਰ ਦੇ ਏਰੀਏ ਦੇ ਵਿੱਚ ਇੱਕ I S I P S ਅਫਸਰ ਕੁੜੀ ਹੈਗੀ ਹੈ Anjana Krishna. Anjana Krishna Karnala sub divisional police officer ਹੈ, ਉੱਥੇ ਲੱਗੀ ਹੋਈ, ਅਤੇ ਉੱਥੇ ਉਹ ਕਿਸੇ ਕੁਰਦੂ ਪਿੰਡ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਚੱਲਦੀ ਸੀ, ਉਹਨੂੰ ਰੁਕਵਾਉਣ ਗਈ ਹੋਈ ਸੀ। ਜਦ ਉੱਥੇ ਰੁਕਵਾਉਣ ਗਈ ਹੋਈ ਹੈ ਤਾਂ ਉੱਥੇ ਕਿਸੇ ਜਿਹੜਾ ਐਨ ਸੀ ਪੀ ਦਾ ਵਰਕਰ ਹੈ ਉਹਦੇ ਫੋਨ ਤੋਂ ਉਹਨਾਂ ਨੂੰ ਕਿਹਾ ਜਾਂਦਾ ਜੀ ਤੁਹਾਡੇ ਨਾਲ ਅਜੀਤ ਪਵਾਰ ਜੀ ਗੱਲ ਕਰਨਾ ਚਾਹੁੰਦੇ ਆ, ਡਿਪਟੀ ਮੁੱਖ ਮੰਤਰੀ ਸਾਹਿਬ। ਉਹ ਕੰਨ ਨੂੰ ਲਾਉਂਦੀ ਹੈ ਅਤੇ ਉਹ ਕਹਿੰਦਾ ਮੈਂ ਡਿਪਟੀ ਮੁੱਖ ਮੰਤਰੀ ਬੋਲਦਾ, ਆਹ ਬੰਦ ਕਰਾ ਦਿਓ।
ਤਾਂ ਬੀਬੀ ਵੀ ਅੱਗੋਂ ਜੁਰਤ ਵਾਲੀ ਹੈ, ਕਹਿੰਦੀ ਮੈਨੂੰ ਕੀ ਪਤਾ ਵੀ ਤੁਸੀਂ ਉਹੀ ਹੋ, ਅਸਲੀ ਬੋਲ ਰਹੇ ਹੋ ਕਿ ਨਕਲੀ ਬੋਲ ਰਹੇ ਹੋ। ਅਤੇ ਇਹਦੇ 'ਤੇ ਉਹਨੂੰ ਹੋਰ ਗੁੱਸਾ ਚੜ੍ਹਦਾ ਹੈਗਾ ਅਤੇ ਉਹ ਕਹਿੰਦਾ ਵੀ ਮੈਂ ਕੋਈ ਗੱਲ ਨਹੀਂ, ਮੈਂ ਫਿਰ ਹੁਣ ਵੀਡੀਓ ਕਾਲ ਲਾਉਂਦਾ ਤੇਰੇ ਨੰਬਰ 'ਤੇ ਅਤੇ ਫਿਰ ਤਾਂ ਤੂੰ ਮੇਰੀ ਸ਼ਕਲ ਪਛਾਣ ਲਏਂਗੀ। ਤੇਰੀ ਐਡੀ ਜੁਰਤ ਕਿ ਤੈਨੂੰ ਪਤਾ ਨਾ ਲੱਗੇ ਵੀ ਮੈਂ ਮੁੱਖ ਡਿਪਟੀ ਮੁੱਖ ਮੰਤਰੀ ਹਾਂ ਅਤੇ ਤੂੰ ਸਾਡੀ ਸਾਡੇ ਨਾਲ ਇਸ ਤਰ੍ਹਾਂ ਗੱਲ ਕਰਦੀ ਹੈ। ਜਾਣੀ ਗੈਰ ਕਾਨੂੰਨੀ ਮਾਈਨਿੰਗ ਰੁਕਵਾਉਣ ਲਈ ਇੱਕ ਆਈ ਪੀ ਐਸ ਅਧਿਕਾਰੀ ਨੂੰ ਇਸ ਤਰ੍ਹਾਂ ਦਾ ਮਤਲਬ ਡਰਾ ਇਸ ਤਰ੍ਹਾਂ ਦੀਆਂ ਡਰਾਵੇ ਦਿੱਤੇ ਜਾ ਰਹੇ ਹੈ। ਸੋ ਇਹ ਸਾਡੇ ਇਸੇ ਪੰਜਾਬ 'ਚ ਵੀ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਦਾ। ਸੋ ਜਿਹੜੀਆਂ ਬਹੁਤ ਸਾਰਾ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਹੈ, ਸਾਰੇ ਦੇਸ਼ 'ਚ ਹੀ ਹੈ। ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਹੋਰ ਬਹੁਤ ਸਾਰੇ ਕਾਰਨ ਨੇ, ਇੱਕ ਕਾਰਨ ਵਿੱਚ ਕਿਤੇ ਕਿਤੇ ਕਈ ਥਾਵਾਂ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਵੀ ਹੈ, ਜਿਹੜੀ ਮਾਈਨਿੰਗ ਠੀਕ ਅਧਿਕਾਰਤ ਤੌਰ 'ਤੇ ਨਹੀਂ ਹੋ ਰਹੀ, ਗੈਰ ਅਧਿਕਾਰਤ ਤੌਰ 'ਤੇ ਹੋ ਰਹੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਨੀ ਚਾਹੁੰਦੇ ਹਾਂ। ਬੀ ਐਸ ਐਫ ਦੇ ਇੱਕ ਡੀ I ਜੀ ਜਿਹੜੇ ਸਰਵਿਸ 'ਚ ਨੇ, ਰਿਟਾਇਰਡ ਨਹੀਂ, ਸਰਵਿਸ ਦੇ ਵਿੱਚ ਹੈ, ਸੰਜੇ ਯਾਦਵ ਜੀ, ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਪੀ I L ਪਾ ਕੇ ਇਹ ਮੰਗ ਕੀਤੀ ਹੈ ਵੀ ਜਿਹੜੇ ਸਾਡੇ ਕੇਂਦਰੀ ਜਿਹੜੇ ਸੁਰੱਖਿਆ ਪੁਲਿਸ ਬਲ ਨੇ, ਜਿਹੜੇ ਸੀ ਆਰ ਪੀ ਐਫ ਹੋ ਗਈ, ਬੀ ਐਸ ਐਫ ਹੋ ਗਈ ਵਗੈਰਾ, ਇਹਨਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਤੋਂ ਉੱਪਰਲੇ ਅਧਿਕਾਰੀ ਜਿਹੜੇ ਅਫਸਰ ਨੇ ਉਹ ਘਰੇਲੂ ਕੰਮ ਕਰਵਾਉਂਦੇ ਹੈ, ਅਤੇ ਉਹ ਤੁਸੀਂ ਉਹਦੇ ਲਈ ਮਿਨਿਸਟਰੀ ਆਫ ਹੋਮ ਅਫੇਅਰਸ ਜਿਹੜੀ ਅਮਿਤ ਸ਼ਾਹ ਦਾ ਦੀ ਮਿਨਿਸਟਰੀ ਹੈ ਅਤੇ ਬੀ ਐਸ ਐਫ ਨੂੰ ਡਾਇਰੈਕਸ਼ਨ ਦੇਵੇ ਦਿੱਲੀ ਹਾਈ ਕੋਰਟ ਵੀ ਇਹ ਕੰਮਾਂ 'ਤੇ ਰੋਕ ਲੱਗੇ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿਸੇ ਦੀ ਕਿ ਇੱਕ ਬਹੁਤ ਵੱਡਾ ਉੱਚ ਅਧਿਕਾਰੀ ਬੀ ਐਸ ਐਫ ਦਾ ਆਪਣੇ ਨੌਜਵਾਨਾਂ ਤੋਂ, ਆਪਦੇ ਮਾਤਹਿਤ ਨੌਜਵਾਨਾਂ ਤੋਂ ਆਪਣੇ ਕੁੱਤਿਆਂ ਦੀ ਦੇਖਭਾਲ ਕਰਾਉਂਦਾ ਹੈ। ਆਪਦਾ ਕੁੱਤਾ, ਉਹਦਾ ਜਿਹੜਾ ਕੁੱਤਾ ਹੈ ਨਾ, ਉਹਦੀ ਦੇਖਭਾਲ ਦੇ ਉੱਤੇ ਇੱਕ ਬੰਦੇ ਦੀ ਡਿਊਟੀ ਲੱਗੀ ਹੋਈ ਹੈ। ਜਾਣੀ ਤੁਹਾਡਾ ਮੇਰਾ ਸਾਰਿਆਂ ਦਾ ਜਿਹੜਾ ਪੈਸਾ ਹੈ, ਅਸੀਂ ਇਹਨਾਂ ਦੀਆਂ ਤਨਖਾਹਾਂ ਅਤੇ ਬਾਕੀ ਚੀਜ਼ਾਂ ਦੇ ਉੱਤੇ ਦਿੰਦੇ ਹਾਂ, ਅਤੇ ਉਹਨਾਂ ਬੰਦਿਆਂ ਤੋਂ ਕੰਮ ਜਿਹੜਾ ਇੱਕ ਅਫਸਰ ਦੇ ਕੁੱਤੇ ਨੂੰ ਦੇਖਣ ਦਾ ਕਰਾਇਆ ਜਾ ਰਿਹਾ ਹੈ। ਤੁਸੀਂ ਦੇਖੋ ਵੀ ਦੇਸ਼ ਜਾ ਕਿੱਧਰ ਰਿਹਾ ਹੈ। ਹੁਣ ਦੇਖਦੇ ਹਾਂ ਹਾਈ ਕੋਰਟ ਕਿਹੋ ਜਿਹਾ ਹੁਕਮ ਪਾਸ ਕਰਦੀ ਹੈ ਅਤੇ ਉਹਦਾ ਗਾਹਾਂ ਕੀ ਬਣਦਾ, ਇਹ ਗੱਲ ਦੇਖਣ ਵਾਲੀ ਹੈ। ਸੋ ਤੁਹਾਡਾ ਪੈਸਾ ਅੰਨ੍ਹੀ ਪੀਸੇ ਕੁੱਤਾ ਖਾਏ ਵਾਲੀ ਗੱਲ ਹੈ। ਸੋ ਇਹ ਕਿ ਸਰਕਾਰਾਂ ਨੂੰ ਵੀ ਇਹਦੇ 'ਤੇ ਧਿਆਨ ਦੇਣ ਦੀ ਲੋੜ ਹੈ। ਪੀ I L ਪੈਣ ਦੀ ਕੀ ਲੋੜ ਬਈ? ਇਹ ਤਾਂ ਵੈਸੇ ਹੀ ਤੁਹਾਨੂੰ ਚਾਹੀਦਾ ਕਿ ਵੀ ਬੰਦਾ ਜਦੋਂ ਇੱਕ ਅਫਸਰ ਹੈ, ਉਹਨੇ ਕੁੱਤਾ ਰੱਖਿਆ, ਆਪਦੇ ਖਰਚੇ ਦੇ ਉੱਤੇ ਬੰਦਾ ਰੱਖੇ ਉਹਨੂੰ ਸਾਂਭਣ ਲਈ, ਅਤੇ ਬੀ ਐਸ ਐਫ ਦਾ ਜਵਾਨ ਕਿਉਂ ਉਸ ਕੁੱਤੇ ਦੀ ਦੇਖਭਾਲ ਕਰੇ?
ਲਾਸਟ ਗੱਲ ਦੋਸਤੋ ਅਮਰੀਕਾ ਦੇ ਬਾਰੇ 'ਚ ਤੁਹਾਡੀ ਤੁਹਾਡੇ ਨਾਲ ਤੁਹਾਡੇ ਨਾਲ ਕਰ ਲਈਏ। ਇੱਕ ਪਾਸੇ ਤਾਂ ਟਰੰਪ ਜਿਹੜਾ ਹੈ ਹੌਕਾ ਲੈ ਕੇ ਕਹਿ ਰਿਹਾ ਹੈ ਵੀ ਚੀਨ ਨੇ ਭਾਰਤ ਤੇ ਰੂਸ ਸਾਡੇ ਕੋਲੋਂ ਖੋਹ ਲਿਆ। ਹੁਣ ਪਹਿਲਾਂ ਤਾਂ ਟਰੰਪ ਦੀ ਭਾਸ਼ਾ ਹੀ ਦੇਖ ਲਓ, ਰੂਸ ਨੂੰ ਦਬਾਉਣ ਲਈ ਭਾਰਤ ਤੇ ਪੱਚੀ ਪਰਸੈਂਟ ਟੈਕਸ ਹੈ ਵੀ ਤੁਸੀਂ ਉਹ ਜਿਹੜਾ ਹੈ ਜੇ ਰੂਸ ਤਾਂ ਇੱਕਦਮ 'ਚ ਡਿੱਗ ਜੇ, ਜੇ ਭਾਰਤ ਇਹ ਤੇਲ ਨਾ ਖਰੀਦੇ। ਇੱਕ ਪਾਸੇ ਇਹ ਉਹਨਾਂ ਦਾ ਇੱਕ ਅਧਿਕਾਰੀ ਨਵੈਰੋ ਜਿਹੜਾ ਹੈ ਇਹ ਕਹਿ ਰਿਹਾ ਹੈ ਵੀ ਉਹ ਰੂਸ ਨਹੀਂ ਲੜ ਰਿਹਾ ਯੂਕਰੇਨ ਦੇ ਵਿੱਚ, ਮੋਦੀ ਲੜ ਰਿਹਾ, ਮੋਦੀ ਦੀ ਜੰਗ ਹੈ। ਇੱਕ ਇਹ ਹੈ। ਦੂਜੇ ਪਾਸੇ ਠੰਡੇ ਹੌਕੇ ਭਰ ਰਿਹਾ ਟਰੰਪ ਵੀ ਇਹ ਸਾਡੇ ਤੋਂ ਰੂਸ ਵੀ ਤੇ ਅਮਰੀ ਭਾਰਤ ਵੀ ਖੋਹ ਲਿਆ। ਉਹ ਤਿੰਨਾਂ ਦੀ ਜਿਹੜੀ ਇੱਥੇ ਪਿੱਛੇ ਮੀਟਿੰਗ ਹੋਈ ਹੈ ਚੀਨ ਦੇ ਵਿੱਚ, ਉਹਨਾਂ ਦੀ ਤਿੰਨਾਂ ਦੀ ਫੋਟੋ ਟਰੰਪ ਦੀ ਸੌਰੀ ਆਪਣੇ ਜਿਹੜਾ ਪੁਤਿਨ ਹੈ ਤੇ ਸ਼ੀ ਤੇ ਭਾਰਤ ਦੇ ਮੋਦੀ, ਤਿੰਨਾਂ ਦੀ ਫੋਟੋ ਸਾਂਝੀ ਕਰਕੇ ਇਹ ਕਹਿ ਰਿਹਾ ਵੀ ਸਾਡੇ ਤੋਂ ਚੀਨ ਨੇ ਇਹ ਦੋ ਦੇਸ਼ ਖੋਹ ਲਏ। ਇੱਕ ਪਾਸੇ ਇਹ, ਦੂਜੇ ਪਾਸੇ ਉਹਦਾ ਇੱਕ ਜਿਹੜਾ ਕਮਰਸ ਸੈਕਟਰੀ ਹੈ ਲੁਟਨਿਕ, ਲੁਟਨਿਕ ਕਹਿੰਦਾ ਹੈ ਕਿ ਭਾਰਤ ਹੈ ਜਿਹੜਾ ਆਪਣੀ ਮਾਰਕੀਟ ਖੋਲ੍ਹਦਾ ਨਹੀਂ ਗਾ, ਦੂਜਾ ਰੂਸ ਤੋਂ ਤੇਲ ਖਰੀਦਣਾ ਬੰਦ ਨਹੀਂ ਕਰ ਰਿਹਾ, ਤੀਜਾ ਉਹ ਬ੍ਰਿਕਸ ਦਾ ਗੱਠਜੋੜ ਛੱਡ ਨਹੀਂ ਰਿਹਾ, ਇਸ ਕਰਕੇ ਭਾਰਤ ਦੇ ਅਸੀਂ ਨੱਕ 'ਚ ਦਮ ਕਰ ਦਿਆਂਗੇ। ਦੂਸਰਾ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਭਾਰਤ ਜਿਹੜਾ ਅਖੀਰ ਤੇ ਗੋਡੇ ਟੇਕ ਕੇ ਟਰੰਪ ਦੇ ਕੋਲ ਆਊਗਾ, ਮਾਫੀ ਮੰਗੂਗਾ ਤੇ ਸਮਝੌਤਾ ਕਰੂਗਾ ਸਾਡੇ ਨਾਲ ਵਪਾਰਕ ਤੌਰ ਤੇ। ਉਹ ਜੇ ਭਾਸ਼ਾ ਤੁਸੀਂ ਪੜ੍ਹ ਲਓ ਵੀ ਉਹ ਮਾਫੀ ਮੰਗੂਗਾ ਟਰੰਪ ਕੋਲ ਆ ਕੇ ਤੇ ਸਮਝੌਤਾ ਕਰੂਗਾ ਸਾਡੇ ਨਾਲ, ਵਪਾਰਕ ਸਮਝੌਤਾ। ਤੇ ਕਿਉਂਕਿ ਕਿਉਂ ਕਰੂਗਾ ਉਹਦਾ ਦਲੀਲ ਦਿੰਦਾ ਉਹ, ਕਿਉਂਕਿ ਅਮਰੀਕਾ ਬਹੁਤ ਵੱਡਾ ਜਿਹੜਾ ਖਪਤਕਾਰ ਹੈ ਤੇ ਖਪਤਕਾਰ ਹਮੇਸ਼ਾ ਹੀ ਠੀਕ ਹੁੰਦਾ ਹੈ, ਤੇ ਇਸ ਲਈ ਨਾਲ ਦੂਜਾ ਇਹ ਵੀ ਕਹਿ ਰਿਹਾ ਵੀ ਟਰੰਪ ਨੂੰ ਮੋਦੀ ਨਾਲ ਸਿੱਝਣਾ ਆਉਂਦਾ ਹੈ, ਭਾਰਤ ਨਾਲ ਨਹੀਂ, ਮੋਦੀ ਨਾਲ ਸਿੱਝਣਾ ਆਉਂਦਾ ਹੈ। ਇਹਦਾ ਮਤਲਬ ਹੈ ਮੋਦੀ ਦੀ ਕੋਈ ਖਾਸ ਗੱਲ ਟਰੰਪ ਕੋਲ ਹੈ ਜਿਹੜੀ ਦਾ ਉਹ ਕੋਈ ਥੋੜ੍ਹਾ ਵਿੰਗਾ ਇਸ਼ਾਰਾ ਕਰ ਰਿਹਾ ਹੈਗਾ। ਸੋ ਦੇਖਦੇ ਹਾਂ ਮੋਦੀ ਜੀ ਇਹਦਾ ਕੀ ਜਵਾਬ ਦਿੰਦੇ ਆ। ਤਾਂ ਮੋਦੀ ਜੀ ਤੇ ਵੀ ਅਟੈਕ ਹੈ, ਭਾਰਤ ਤੇ ਤਾਂ ਹੈ ਹੀ ਹੈ। ਭਾਰਤ ਦੀ ਤਾਂ ਇਦੋਂ ਵੱਡੀ ਬੇਇੱਜ਼ਤੀ ਪਹਿਲਾਂ ਹੋ ਗਈ ਉਹ ਜਦੋਂ ਬੇੜੀਆਂ 'ਚ ਜਕੜ ਕੇ ਸਾਡੇ ਨੌਜਵਾਨ ਭੇਜੇ, ਤੇ ਆਹ ਹੁਣ ਬੇਇੱਜ਼ਤੀ ਦਰ ਬੇਇੱਜ਼ਤੀ, ਬੇਇੱਜ਼ਤੀ ਦਰ ਬੇਇੱਜ਼ਤੀ ਹੋ ਰਹੀ ਹੈ। ਦੇਖਦੇ ਹਾਂ ਭਾਰਤ ਸਰਕਾਰ ਇਹਦਾ ਕੀ ਜਵਾਬ ਦਿੰਦੀ ਹੈ। ਸਾਡੇ ਲੋਕਾਂ ਨੂੰ ਤਾਂ ਦਾ ਜਵਾਬ ਤਾਂ ਇਹ ਹੈ ਵੀ ਟਰੰਪ ਤੇ ਅਮਰੀਕਾ ਦੀ ਸਾਨੂੰ ਲੋੜ ਹੀ ਹੈ ਨਹੀਂ ਵੈਸੇ, ਤੈਨੂੰ ਸਹੀ ਗੱਲ ਦੱਸੀਏ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।